ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਨੂੰ ਪਤਾ ਹੀ ਆ ਸਿ ਇੱਕ 7 ਤਰੀਕ ਨੂੰ ਕਾਨਫਰੰਸ ਕੀਤੀ ਸੀ ਕੱਲ ਜਿਹੜੇ ਵੈਦ ਨੇ ਉਹ ਪੱਦੀ ਸ਼ਬਦਾਵਲੀ ਵਰਤਦੇ ਨੇ ਅਸ਼ਲੀਲਤਾ ਫਲਾਉਂਦੇ ਨੇ ਮੈਡੀਸਨ ਵੇਚਣ ਆਸਤੇ ਆਦੀ ਜੋ ਇੱਕ ਗੈਰ ਕਾਨੂੰਨੀ ਢੰਗ ਆ ਮੈਡੀਸਨ ਵੇਚ ਸਕਦੇ ਆ ਸਾਨੂੰ ਕੋਈ ਇਤਰਾਜ਼ ਨਹੀਂ ਪਰ ਜੋ ਕੁਝ ਉਹ ਤੇ ਲਿਖ ਕੇ ਪਾਉਂਦੇ ਆ ਇੰਟਰਨੈਟ ਤੇ ਉਹ ਪੜਨ ਯੋਗ ਜਾਂ ਸੁਣਨ ਯੋਗ ਨਹੀਂ ਹੁੰਦਾ ਇਸ ਕਰਕੇ ਸਾਨੂੰ ਉਹ ਵਿਚਾਰ ਰੱਖਣੇ ਪਏ ਸੀ ਜੋ ਕਾਨਫਰੰਸ ਦੇ ਵਿੱਚ ਕੱਲ ਵੈਦਾਂ ਬਾਰੇ ਦੱਸਿਆ ਗਿਆ ਸੀ ਉਹਨਾਂ ਦੇ ਵਿੱਚੋਂ ਇੱਕ ਵੈਦ ਸੀ ਬਾਈ ਤੇ ਸਰਾਉ ਉਹਨਾਂ ਦਾ ਤਸਵੀਰ ਅਸੀਂ ਸ਼ੋਅ ਕੀਤੀ ਸੀ ਤੇ ਉਹ ਇਹਨਾਂ ਦਾ ਨਾਮ ਸੁਖਚੰਦ ਸਿੰਘ ਕਕਰਾਲੇ ਕੋਲੇ ਆ ਬਾਈ ਹੁਣੇ ਦਾ ਪਿੰਡ ਤੇ ਇਹ ਸਵੇਰ ਤੋਂ ਆਏ ਹੋਏ ਨੇ ਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਇਹਨਾਂ ਦੇ ਬਾਰੇ ਸਿਰਫ ਅਸੀਂ ਇੱਕੀ ਪੇਪਰ ਸ਼ੋਅ ਕੀਤਾ ਸੀ ਕਿਉਂਕਿ ਇਹਨਾਂ ਨੇ ਅਜੇ ਕੋਈ ਬਹੁਤਾ ਇੰਟਰਨੈਟ ਤੇ ਉਸ ਲਿਖਿਆ ਨਹੀਂ ਪਾਇਆ ਨਹੀਂ ਸੀ ਜਿਵੇਂ ਇਹਨਾਂ ਨੇ ਇੱਕ ਦੋ ਤਸਵੀਰਾਂ ਜ਼ਰੂਰ ਅਪਲੋਡ ਕੀਤੀਆਂ ਸੀ ਉਸ ਬੰਦ ਦੇ ਵਿੱਚ ਦੋ ਤਿੰਨ ਘੰਟੇ ਬੈਠੇ ਰਹੇ ਗੱਲਬਾਤ ਹੁੰਦੀ ਰਹੀ ਹੈ ਤੇ ਬਾਈ ਜੀ ਹੁਣ ਉਸ ਗੱਲ ਦੀ ਮਾਫੀ ਮੰਗਦੇ ਆ ਸੰਗਤ ਤੋਂ ਤੇ ਕਹਿੰਦੇ ਆ ਵੀ ਅਸੀਂ ਅੱਜ ਇਹ ਸਾਡੀ ਪਹਿਲੀ ਤੇ ਆਖੀਰਲੀ ਗਲਤੀ ਆ ਵੀ ਅਸੀਂ ਸਿੰਘਾ ਦੇ ਵੀ ਸ਼ਰਨ ਆਏ ਆ ਵੀ ਸਾਨੂੰ ਜਿਹੜੀ ਸਜ਼ਾ ਲਾਉਂਗੇ ਮਨਜ਼ੂਰ ਆ ਤੇ ਹਰੇਕ ਵਾਇਦ ਦੇ ਨਾਲ ਕੋਈ ਸਮਝੌਤਾ ਨਹੀਂ ਹੈਗਾ ਬਾਕੀ ਜੇ ਹੈ ਕੋਈ ਉਹੋ ਜੀ ਸਜ਼ਾ ਵੀ ਲੱਗੂਗੀ ਤੇ ਪੰਥ ਨੂੰ ਦੱਸਣਾ ਚਾਹੁੰਦੇ ਆ ਵੀ ਸਿੰਘਾਂ ਨੇ ਸਲਾਹ ਕੀਤੀ ਸੀ ਵੀ ਇਹਨਾਂ ਦਾ ਜਿਹੜਾ ਉਹ ਇੰਟਰਨੈਟ ਤੇ ਪੇਜ ਚੱਲਦਾ ਉਹ ਤੋਂ ਸਾਰੀਆਂ ਵੀਡੀਓ ਇਹਨਾਂ ਨੇ ਆਪਦੇ ਹੱਥੀਂ ਡਿਲੀਟ ਕਰਕੇ ਤੇ ਇਹ ਇਸ ਚੀਜ਼ ਤੋਂ ਇਹ ਅੱਗੇ ਤੋਂ ਨਹੀਂ ਕਰਨਗੇ ਤੇ ਇਹ ਇੱਕ ਤਸਵੀਰ ਇਹਨਾਂ ਦੀ ਅਪਲੋਡ ਹੋਣ ਤੇ ਤੇ ਇਹਨਾਂ ਨੂੰ ਅਸੀਂ ਇੱਥੇ ਇਹਨਾਂ ਨੇ ਮਾਫੀ ਮੰਗੀ ਹੈ ਸੰਗਤ ਤੋਂ ਵੀ ਮਾਫੀ ਮੰਗਣਗੇ ਤੇ ਇਹਨਾਂ ਨੂੰ ਸਜ਼ਾ ਲਾਈ ਹੈ ਵੀ ਪਿੰਡ ਮਿੱਡਾ ਜ਼ਿਲ੍ਹਾ ਸ੍ਰੀ ਮਕਸਦਰ ਸਾਹਿਬ ਦੇ ਵਿੱਚ ਅੰਨੀ ਵਾਲੇ ਕੋਲੇ ਉਥੇ ਗਿਆਨੀ ਗੁਰਤੇਜ ਸਿੰਘ ਆ ਜਿਹੜੇ ਉਹ ਤੇ ਉਹਨਾਂ ਦੀ ਜਿਹੜੀ ਵਾਈਫ ਆ ਦੋਨੋਂ ਹੈਂਡੀਕੈਪ ਨੇ ਤੇ ਤਿੰਨ ਧੀਆਂ ਨੇ ਤੇ ਗ੍ਰਾਂਥੀ ਸਿੰਘ ਦੀ ਡਿਊਟੀ ਕਰਦੇ ਆ ਕਿਤੇ ਕਿਤੇ ਇੱਕ ਪਾਠ ਹੁੰਦਾ ਵੀ ਰੋਜ਼ਗਾਰ ਦਾ ਕੋਈ ਸਾਧਨ ਨਹੀਂ ਹੈ ਉਸ ਗਰੀਬ ਸਿੱਖ ਪਰਿਵਾਰ ਨੂੰ ਅਸੀਂ ਜੋ ਇਹ ਬਾਈ ਸਚੈਨ ਸਿੰਘ ਵੈਦ ਆ ਤੇ ਇਸ ਗਲਤੀ ਦੀ ਸਜ਼ਾ ਇਹ ਹੀ ਆ ਵੀ ਪੰਥ ਤੋਂ ਇਹ ਮਾਫੀ ਮੰਗਣਗੇ ਤੇ ਇਸ ਜੋ ਉਹ ਗ੍ਰਾਂਥੀ ਸਿੰਘ ਆ ਭਾਈ ਗੁਰਤੇਜ ਸਿੰਘ ਜੀ ਉਹਨਾਂ ਦੇ ਪਰਿਵਾਰ ਦੇ ਗੁਜ਼ਾਰੇ ਲਈ ਉਹਨਾਂ ਨੂੰ 51000 ਰੁਪਏ ਜੋ ਹੈ ਉਹ ਦਾਣ ਵਜੋਂ ਦੇਣਗੇ ਵੀ ਇਹ ਇਹਨਾਂ ਨੂੰ ਸਜ਼ਾ ਲਾਈ ਗਈ ਹੈ ਤੇ ਇਹ ਅੱਗੇ ਤੋਂ ਇਦਾਂ ਦਾ ਕੰਮ ਨਹੀਂ ਕਰਨਗੇ ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਜਿਵੇਂ ਤੁਹਾਨੂੰ ਬਾਬਾ ਜੀ ਨੇ ਦੱਸਿਆ ਵੀ ਮੈਂ ਇਹ ਕੰਮ ਕੋਈ ਬਹੁ ਟਾਈਮ ਤੋਂ ਕਰ ਰਿਹਾ ਸੀ ਪਰ ਮੈਂ ਕੋਈ ਅਜਿਹੀ ਜੀ ਸ਼ਬਦਾਵਲੀ ਨਹੀਂ ਵਰਤੀ ਧੀ ਮੇਰੀ ਵੀਡੀਓ ਦੀ ਸ਼ਬਦਾਵਲੀ ਧੀ ਉਹ ਵੀਡੀਓ ਮੈਂ ਡਿਲੀਟ ਕਰਤੀ ਤੇ ਬਾਬਾ ਜੀ ਤੇ ਸਮੂਹ ਖਾਲਸਾ ਪੰਥ ਤੋਂ ਮੈਂ ਸਮੂਹ ਪੰਜਾਬ ਤੋਂ ਇਹ ਗੱਲ ਦੀ ਮੈਂ ਮਾਫੀ ਮੰਗਦਾ ਤੇ ਅੱਗੇ ਤੋਂ ਕੋਈ ਵੀ ਮੈਂ ਇਹ ਜੀ ਗਲਤੀ ਹੈ ਜਿਹੜੀ ਉਹ ਭਵਿੱਖ ਚ ਨਹੀਂ ਕਰੂੰਗਾ ਤੇ ਸੰਗਤ ਬਖਸ਼ਣਯੋਗ ਕੋਈ ਵੀ ਫੈਸਲਾ ਅਸੀਂ ਨਹੀਂ ਲੈਂਦੇਗੇ ਤੇ ਜੇ ਕੋਈ ਫੈਸਲਾ ਲਵਾਂਗੇ ਉਹ ਇਦਾਂ ਦਾ ਹੀ ਹੋਊਗਾ ਵੀ ਮੰਨਣਯੋਗ ਹੋਵੇ ਤੇ ਸਾਨੂੰ ਕੋਈ ਇਹਦੇ ਤੇ ਗਿਲਾ ਨਹੀਂ ਹੈ ਬਾਈ ਹੁਣੀ ਆਏ ਆ ਚਲੋ ਪੰਜਾਬ ਦੇ ਆਪਾਂ ਭਰਾ ਸਾਰੇ ਤੇ ਜਿਨ੍ਹਾਂ ਨੇ ਮਾਫੀ ਮੰਗੀ ਆ ਤੇ ਇਹਦੇ ਵਿੱਚ ਸੰਗਤ ਨੂੰ ਚਾਹੀਦਾ ਵੀ ਜਿਹੜੇ ਦੂਜੇ ਆ ਵੱਡੇ ਲੈਵਲ ਤੇ ਗੱਲਬਾਤ ਆ ਜਾਂ ਇੱਕ ਬੀਬੀ ਨੇ ਪ੍ਰੋਮੋਸ਼ਨਾਂ ਕੀਤੀਆਂ ਕਿਸੇ ਨਾ ਕਿਸੇ ਗੱਲ ਤੇ ਕੋਈ ਸਮਝੌਤਾ ਨਹੀਂ ਕਰਾਂਗੇ ਤੇ ਵਿੱਚ ਇੱਕ ਦੋ ਹੈ ਜਿਨ੍ਹਾਂ ਨੂੰ ਇਹ ਸੇਵਾ ਲਈ ਜਾ ਸਕਦੀ ਆ ਜਿਨ੍ਹਾਂ ਨੇ ਹਜੇ ਸ਼ੁਰੂ ਹੀ ਕੀਤਾ ਤੇ ਉਹਨਾਂ ਵਿੱਚੋਂ ਇੱਕ ਅਸੀਂ ਬਾਈ ਹੁਣੀ ਸਵੇਰ ਤੋਂ ਹੀ ਆਏ ਹੋਏ ਨੇ ਤੇ ਅਸੀਂ ਬਾਈ ਜੀ ਹੁਣਾਂ ਨੂੰ ਵੀ ਕਹਿੰਨੇ ਆ ਕੋਈ ਨਾ ਬਾਈ ਗਾਂ ਤੋਂ ਖਿਆਲ ਰੱਖਿਓ ਤੇ ਸੰਗਤ ਦਾ ਵੀ ਅਸੀਂ ਧੰਨਵਾਦ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ